चाकर लग गए चाकरी जे चलले खसमे भाई महाराज कने नौकर ओ है चाकर ओ है जो मालिक दी आज्ञा विच चले इतनी गल ते स्पष्ट है कि समू ब्रह्मंड दी मिल्कियत परमात्मा दी है ईश्वर दी है गुरु नानक देव जी महाराज ने थां थाते उस्नु साहिब आखए उनु खसम आखए انہوں مالک ہے سوامی آخو ہے باقی کوئی زمین دا کوئی مکان دا جو سوامی ہے مالک ہے صاحب ہے اس تو پہلے کوئی ہور سی اس تو پہلے کوئی ہور سی ہوتی بہت لمبی چوڑی شنکھلا چل رہی ہے یہ گئی دیکھ واجے وجائے وہی ایک ریسی جو سچا خدا ہے تو ستگر کہ خسم ہے وہ سچا مالک ہے ਔਰ ਨੌਕਰ ਨੂੰ ਚਾਹੀਦਾ ਹੈ ਕਿ ਮਾਲਕ ਦੀ ਰਜ਼ਾ ਦੇ ਚੁਤੇ ਮਾਲਕ ਦੇ ਭਾਣੇ ਦੇ ਚਲੇ ਔਰ ਜੋ ਭਾਣੇ ਦੇ ਚ ਨਹੀਂ ਚਲਦਾ ਮਾਲਕ ਵੀ ਖੁਸ਼ੀ ਨਹੀਂ ਲੈ ਸਕੇਗਾ ਮਾਲਕ ਦਾ ਆਨੰਦ ਨਹੀਂ ਲੈ ਸਕੇਗਾ ਮਾਲਕ ਦਾ ਆਸ਼ੀਰਵਾਦ ਨਹੀਂ ਲੈ ਸਕੇਗਾ ਜਿੱਥੇ-ਜਿੱਥੇ ਸਾਨੂੰ ਦੁੱਖ ਪ੍ਰਾਪਤ ਹੁੰਦਾ ਹੈ ਉੱਥੇ-ਉੱਥੇ ਲਾਜ਼ਮੀ ਅਸੀਂ ਮਾਲਕ ਦਾ ਕੋਈ ਨਿਯਮ ਤੋੜਦੇ ਹਾਂ ਤੇ ਤੋੜਨਾ ਇਹ ਹੀ ਹੁੰਦਾ ਹੈ ਉਲੰਘਣਾ ਕਰਨੀ اور نیم دی النگھنا اسی کر سکتے ہیں اگر نہ کریے تو پھر سارا اوبدیش, سندیش بے می ہے تو اسے واسطے ہے کہ نیم دی النگنا نہ کریے نیم کی ہے دھرم دھرم کی ہے نیم دھرم دی النگھنا نہ کریے نیم دی النگنا نہ کریے دھارمک دارشنک تو ایسا کئی دن ہے کہ دکھ ہے ہی اس واسطے کہ کدرے نہ کدرے نیم دی النگنا ہوئی ہے کسی نہ کسی تھانے تھا ਸਾਡੇ ਕੋਲ ਸਰੀਰ ਦਾ ਨਿਯਮ ਮਨ ਦਾ ਨਿਯਮ ਸਮਾਜ ਦਾ ਨਿਯਮ ਸੰਸਾਰ ਦਾ ਨਿਯਮ ਟੁੱਟਿਆ ਹੈ ਤੋੜਿਆ ਹੈ ਕਿ ਤੋੜਨ ਤੋਂ ਮਰਾਦ ਕਿਧਰੇ ਉਲੰਘਣਾ ਕੀਤੀ ਹੈ ਉਹਨੂੰ ਜੋ ਹੈ ਮੰਨਿਆ ਨਹੀਂ ਤਾਂ ਸਮਾਜਿਕ ਦੁੱਖ ਉਦੋਂ ਝੋਲੀ ਵਿੱਚ ਆਣ ਪੈਂਦੇ ਨੇ ਜਦ ਸਮਾਜ ਦੀ ਨਿਯਮਾਵਲੀ ਨੂੰ ਅਸੀਂ ਮੰਨਣ ਤੋਂ ਇਨਕਾਰ ਕਰ ਦਈਏ ਸੰਸਾਰਿਕ ਕਸ਼ਟ ਉਦੋਂ ਝੋਲੀ ਵਿੱਚ ਆ ਜਾਂਦੇ ਨੇ ਜਦ ਅਸੀਂ ਸੰਸਾਰ ਦੀ ਮਾਨ ਮਰਿਆਦਾ ਨੂੰ ਇੱਕ ਪਾਸੇ ਰੱਖ ਦਈਏ ਔਰ ਸਰੀਰਕ ਰੋਗ ਉਦੋਂ ਝੋਲੀ ਵਿੱਚ ਆਣ ਪੈਂਦੇ ਨੇ ਜਦੋਂ ਅਸੀਂ ਸਰੀਰ ਦੀ ਨਿਯਮਾਵਲੀ ਦਾ ਤਿਆਗ ਕਰ ਦਈਏ ਔਰ ਮਾਨਸਿਕ ਰੋਗ ਉਦੋਂ ਜਨਮ ਲੈਂਦੇ ਨੇ ਜਦ ਮਨ ਦੇ ਨਿਯਮ ਨੂੰ ਅਸੀਂ ਭੁਲਾ ਦਈਏ ਬੜਾਈ ਤਾਕਤੇ ਰੱਖ ਦਈਏ ਤਾਂ ਦੁੱਖ ਨਿਯਮ ਦੀ ਉਲੰਘਣਾ ਤੋਂ ਹੀ ਪੈਦਾ ਹੁੰਦੇ ਨੇ ਮਹਾਰਾਜ ਕਹਿੰਦੇ ਨੇ ਉਹ ਮਾਲਕ ਸੱਚਾ ਹੈ ਉਹ ਖਸਮ ਹੈ ਨੌਕਰ ਤੇ ਉਹੀ ਹੈ ਜੋ ਉਸ ਦੀ ਰਜ਼ਾ ਦੇ ਚਲੇ ਉਸ ਦੇ ਭਾਣੇ ਵਿੱਚ ਚੱਲੇ ਚਾਕਰ ਲੱਗ ਗਏ ਚਾਕਰੀ ਜੇ ਚੱਲੇ ਖਸਮੇ ਭਾਏ ਹੁਰਮਤ ਤਿਸ ਨੂੰ ਅਗਲੇ ਉਹ ਵਜੋ ਬਿਧੋਣਾ ਖਾਏ ਜੋ ਰਜ਼ਾਦ ਵਿੱਚ ਚੱਲਦਾ ਹੈ ਮਹਾਰਾਜ ਕਹਿੰਦੇ ਨੇ ਉਸ ਨੂੰ ਇੱਜ਼ਤ ਮਾਨ ਮਰਿਆਦਾ ਦੁਗਣੀ ਮਿਲਦੀ ਹੈ ਬਹੁਤ ਵਧਾ ਕੇ ਮਿਲਦੀ ਹੈ ਉਸ ਦੀ ਝੋਲੀ ਇੱਜ਼ਤ ਨਾਲ ਭਰ ਜਾਂਦੀ ਹੈ ਮਾਨ ਸਲਮਾਨ ਨਾਲ ਭਰਨ ਜਾਂਦੀ ਹੈ ਉਹ ਵਜੋ ਬਿਧੋਣਾ ਖਾਏ ਤੇ ਉਹਨੂੰ ਪਦਾਰਥ ਵੀ ਦੁਗਣੇ ਮਿਲ ਜਾਂਦੇ ਨੇ ਸੰਸਾਰ ਦਾ ਸੁੱਖ ਵੀ ਦੁਗਣਾ ਮਿਲ ਜਾਂਦਾ ਹੈ ਅਧਿਆਤਮਿਕ ਆਨੰਦ ਦੀ ਵੀ ਜੋ ਹੈ ਪ੍ਰਾਪਤੀ ਹੋ ਜਾਂਦੀ ਹੈ ਔਰ ਪ੍ਰਭੂ ਦੀ ਦਰਗਾਹ ਵਿੱਚ ਉਹਨੂੰ ਇੱਜ਼ਤ ਵੀ ਮਿਲਦੀ ਹੈ ਸਹਿਬ ਅੱਗੇ ਚੱਲ ਕੇ ਕਹਿੰਦੇ ਨੇ ਖਸਮੇ ਕਰੇ ਬਰਾਬਰੀ ਫਿਰ ਜ਼ੈਰਤ ਅੰਦਰ ਪਾਏ ਅੰਦਰ ਅਣਖ ਇਹ ਰੱਖੇ ਕਿ ਮੈਂ ਖਸਮ ਤੋਂ ਛੋਟਾ ਨਹੀਂ ਮਾਲਕ ਤੋਂ ਛੋਟਾ ਨਹੀਂ ਤੇ ਮਾਲਕ ਦੀ ਕਰੇ ਬਰਾਬਰੀ ਮਹਾਰਾਜ ਕਹਿੰਦੇ ਨੇ ਅਗਰ ਐਸਾ ਕੋਈ ਹੈ ਕਿਉਂਕਿ ਧਾਰਮਿਕ ਦੁਨੀਆ ਵਿੱਚ ਐਸਾ ਦੇਖਣ ਨੂੰ ਮਿਲਦਾ ਹੈ ਕੁਛ ਇੱਕ ਨੇ ਤੇ ਐਲਾਨੀਆਂ ਕਹਿ ਦਿੱਤਾ ਅਸੀਂ ਰੱਬ ਹਾਂ ਅਸੀਂ ਪ੍ਰਮਾਤਮਾ ਹਾਂ ਫਰਾਉਨ ਨੇ ਕਹਿ ਦਿੱਤਾ ਸੀ ਹਰਨਾਕਸ਼ ਨੇ ਕਹਿ ਦਿੱਤਾ ਸੀ ਮੌਜੂਦਾ ਦੌਰ ਵਿੱਚ ਅਨੇਕਾਂ ਐਸੇ ਵਿਅਕਤੀ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਭਗਵਾਨ ਅਖਾਣਾ ਸ਼ੁਰੂ ਕੀਤਾ ਹੈ ਭਗਵਾਨ ਕਹਿੰਦੇ ਨੇ ਇਹ ਬਰਾਬਰੀ ਹੈ ਕਿਤਨੇ ਵੀ ਵੱਡੇ ਹੋ ਜਾਈਏ ਫਿਰ ਵੀ ਬਰਾਬਰੀ ਕਰਨੇ ਸ਼ੋਭਾ ਨਹੀਂ ਦਿੰਦੀ ਪੁੱਤਰ ਕਿਤਨਾ ਵੀ ਵੱਡਾ ਹੋ ਜਾਏ ਗੁਣਾ ਕਰਕੇ ਧਨ ਕਰਕੇ ਸੰਪਦਾ ਕਰਕੇ ਅਕਲ ਕਰਕੇ ਮਾਣ ਮਰਿਆਦਾ ਕਰਕੇ ਲੇਕਿਨ ਇੱਕ ਵਡਿਆਈ ਤੇ ਪਿਤਾ ਦੀ ਕਬੂਲ ਹੀ ਕਰਨੀ ਪੈਗੀ ਕਿ ਤੂੰ ਉਸ ਦੇ ਦੁਆਰਾ ਹੀ ਜਗਤ ਦੇ ਵਿੱਚ ਭੇਜਿਆ ਗਿਆ ਹੈ ਪਰਮਾਤਮਾ ਨੇ ਉਸ ਦੇ ਦੁਆਰਾ ਹੀ ਤੈਨੂੰ ਜਗਤ ਦੇ ਵਿੱਚ ਭੇਜਿਆ ਹੈ ਇਤਨੀ ਗਲਤੀ تسلیم ਕਰਨੀ ਪੈਗੀ ਇਤਨਾ ਤੇ ਫਿਰ ਵੀ ਕਬੂਲ ਕਰਨਾ ਪੈਗਾ ਧਾਰਮਿਕ ਦੁਨੀਆ ਦੇ ਵਿੱਚ ਬੜੀ ਬਰਾਬਰੀ ਕੋਈ ਜਗਤ ਦਾ ਮਾਲਿਕ ਕੋਈ ਜਗਤ ਦਾ ਗੁਰੂ ਕੋਈ ਮਹਾ ਮੰਡਲੇਸ਼ਵਰ بڑے بڑے ਸਿੰਘਾਸਨ ਬੜੀਆਂ ਬੜੀਆਂ ਗਧੀਆਂ ਔਰ ਜਿਸ ਢੰਗ ਦੀ ਪੂਜਾ ਪ੍ਰਤੀਸ਼ਟਾ ਹੈ ਉਸ ਦੇ ਸਾਹਮਣੇ ਤੇ ਦੇਖ ਕੇ ਹੈਰਾਨਗੀ ਹੁੰਦੀ ਹੈ ਕਿ ਸ਼ਾਇਦ ਪ੍ਰਮਾਤਮਾ ਕੋਈ ਹੋਰ ਨਹੀਂ ਹੈ ਇਹੀ ਪ੍ਰਮਾਤਮਾ ਨੇ ਇਹੀ ਰੱਬ ਨੇ ਰੱਬ ਜਾਣ ਕੇ ਜਗਰ ਪੂਜ ਰਿਹਾ ਹੈ ਕੁਝ ਵਿਅਕਤੀਆਂ ਨੂੰ ਰਬ ਆਪਣੇ ਆਪ ਨੂੰ ਸਮਝ ਕੇ ਕਈ ਪੁਜਵਾਰ ਐਨੇ ਇਹ ਬਰਾਬਰੀ ਕਰਨੀ ਹੈ ਮਹਾਰਾਜ ਕਹਿੰਦਾ ਭੁੱਲ ਕੇ ਵੀ ਨੌਕਰ ਨੂੰ ਮਾਲਕ ਦੀ ਬਰਾਬਰੀ ਨਹੀਂ ਕਰਨੀ ਚਾਹੀਦੀ ਮਾਲਕ ਦੀ ਖੁਸ਼ੀ ਦੇ ਚ ਰਹਿਣਾ ਚਾਹੀਦਾ ਹੈ ਮਾਲਕ ਦੀ ਰਜ਼ਾ ਦੇ ਚ ਲੈਣਾ ਚਾਹੀਦਾ ਹੈ ਮਾਲਕ ਦੀ ਪ੍ਰਸੰਨਤਾ ਦਾ ਪਾਤਰ ਬਣਨਾ ਚਾਹੀਦਾ ਹੈ ਪਰ ਜਿਹੜਾ ਬਰਾਬਰੀ ਕਰੇ ਖਸਮੇ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾ ਹੈ ਬਰਾਬਰੀ ਕੌਣ ਕਰੇਗਾ ਜਿਹਦੇ ਅੰਦਰ ਜ਼ਹਿਰਤ ਇਸ ਗੱਲ ਦੀ ਹੈ ਕਿ ਮੈਂ ਛੋਟਾ ਨਹੀਂ ਮੈਂ ਆਪਣੇ ਆਪ ਨੂੰ ਛੋਟਾ ਨਹੀਂ ਮੰਨ ਸਕਦਾ ਅਹੰਕਾਰ ਬੜਾ ਪਰਬਲ ਅਹੰਕਾਰ ਵਜੋ ਗਵਾਏ ਅਗਲਾ ਮੋਹੇ ਮੂੰ ਪਾਣਾ ਖਾਏ ਮਹਾਰਾਜ ਕਹਿੰਦੇ ਨੇ ਉਹ ਤੇ ਆਪਣੀ ਔਕਾਤ ਹੀ ਗਵਾ ਬੈਠਦਾ ਹੈ ਉਹ ਤੇ ਆਪਣੀ ਮੂੜੀ ਹੀ ਗਵਾ ਬੈਠਦਾ ਹੈ ਤੇ ਅਗਾ ਸਿਵਾਏ ਦੁੱਖਾਂ ਦੇ ਸਿਵਾਏ ਬੇਇਜ਼ਤੀ ਦੇ ਸਿਵਾਏ ਜੁੱਤੀਆਂ ਦੇ ਉਸਦੇ ਮੂੰਹ ਦੇ ਉੱਤੇ ਹੋਰ ਕੁਝ ਨਹੀਂ ਪੈਂਦਾ ਬਹੁਤ ਪਰਮਾਤਮਾ ਦੀ ਬਰਾਬਰੀ ਕਰਨ ਵਾਲਾ ਆਪਣੀ ਪਿਛਲੀ ਪ੍ਰਾਪਤ ਤੇ ਗਵਾ ਬੈਠਦਾ ਹੈ ਤੇ ਅਗੋਂ ਪ੍ਰਾਪਤੀ ਦੇ ਦਵਾਰ ਬੰਦ ਕਰ ਬੈਠਦਾ ਹੈ ਐਸਾ ਮਨੁੱਖ ਤੇ ਬਹੁਤ ਅਭਾਗਾ ਹੈ ਕਿ ਪੂੰਜੀ ਗਵਾ ਬੈਠੇ ਤੇ ਅਗੋਂ ਕੋਈ ਮਿਲਣ ਦਾ ਮੌਕਾ ਹੀ ਨਾ ਹੋਵੇ ਅਗੋਂ ਕੁਝ ਪ੍ਰਾਪਤ ਹੋ ਸਕੇ ਐਸੀ ਜੋ ਹੈ ਕੋਈ ਉਮੀਦ ਹੀ ਨਾ ਹੋਵੇ ਅਕਸਰ ਜਿਸ ਢੰਗ ਨਾਲ ਮਨੁੱਖ ਜੀਵਨ ਬਤੀਤ ਕਰ ਰਹੇ ਨੇ ਇਹ ਦੇ ਨਾਲ ਆਪਣੀ ਪੂੰਜੀ ਗਵਾ ਰਹੇ ਨੇ ਆਪਣੇ ਰਾਸਗਵਾ ਰਹੇ ਨੇ ਤੇ ਅੱਗੋਂ ਲਈ ਦੁਆਰ ਉਹ ਬੰਦ ਕਰ ਰਹੇ ਨੇ ਸਾਇਬ ਕੰਨੇ ਇਹ ਕੋਈ ਸਿਆਣਪ ਤੇ ਨਹੀਂ ਕਿ ਮੂੜੀ ਗਵਾ ਕੇ ਤੇ ਅੱਗੋਂ ਲਈ ਆਮਦਨ ਦੇ ਦੁਆਰ ਹੀ ਬੰਦ ਕਰ ਦਿੱਤੇ ਜਾਣ ਜਿਹੜੀ ਕੁਝ ਸੰਸਕਾਰਾ ਰੂਪ ਗੁਣ ਮਨੁੱਖ ਦੇ ਕੋਲ ਹੁੰਦੇ ਨੇ ਪ੍ਰਾਪਤ ਪਿਛਲੇ ਜਨਮਾਂ ਦੇ ਕੀਤੇ ਨਾਲ ਚੱਲਦੇ ਨੇ ਉਹ ਤੇ ਕਈ ਦਫਾ ਮਨੁੱਖ ਗਵਾ ਬੈਠਦਾ ਤੇ ਅੱਗੋਂ ਪ੍ਰਾਪਤੀ ਦੇ ਦੁਆਰ ਸਾਰੇ ਬੰਦ ਕਰ ਬੈਠਦਾ ਕੋਈ ਜਪ ਨਹੀਂ ਕੋਈ ਤਪ ਨਹੀਂ ਕੋਈ ਸੀਲ ਨਹੀਂ ਕੋਈ ਸੰਜਮ ਨਹੀਂ ਕੋਈ ਸੇਵਾ ਨਹੀਂ ਜੈਸੇ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧ ਨਾ ਜਾਣਿਆ ਹਰ ਆਇਆ ਏ ਪ੍ਰਭੂ ਇਸ ਤਰ੍ਹਾਂ ਦਾ ਤੇ ਕੋਈ ਸੀਲ ਸੰਜਮ ਨਹੀਂ ਹੈ ਇਸ ਤਰ੍ਹਾਂ ਦਾ ਤੇ ਹੁਣ ਕੋਈ ਜਪ ਤਪ ਨਹੀਂ ਹੈ ਹਾਂ ਇੱਕ ਗੱਲ ਹੈ ਕਹੋ ਨਾਨਕ ਹਮ ਨੇਚ ਕਰਮਾ ਸਰਨ ਪਰੇ ਕੀ ਰਾਖੋ ਸਰਮਾ ਉਨ ਤੇ ਨੀਚ ਹਾਂ ਉਨ ਤੇ ਕੋਈ ਕਰਮ ਸ਼ੁਭ ਨਹੀਂ ਪਰ ਤੇਰੀ ਸ਼ਰਨੀ ਪੈ ਗਿਆ ਤੋ ਮੈਂ ਅਰਜ਼ ਕਰਾਂ ਸ਼ਰਨੀ ਪੈ ਜਾਣਾ ਸਭ ਤੋਂ ਵੱਡਾ ਗੁਣ ਹੈ ਨੀਚ ਤੋਂ ਨੀਚ ਮਨੁੱਖ ਵੀ ਜਦ ਪ੍ਰਭੂ ਦੀ ਸ਼ਰਨ ਦੇ ਚਲਾ ਜਾਂਦਾ ਹੈ ਉਹ ਨੀਚ ਰਹਿੰਦਾ ਹੀ ਨਹੀਂ ਸਤਗੁਰਾਂ ਦੀ ਬਾਣੀ ਦਾ ਫੈਸਲਾ ਰੇ ਚਿਤ ਚੇਤ ਚੇਤ ਅਚੇਤ کاہے نہ بالمی کے دیکھ کس تے کہے پدے امریو رام بھگت و سیکھ ذرا سوچتے سی بالمی کچھ بھی نہیں سی ذات اس دی کی سی لیکن کتنا اچھا رتبہ پراپت ہویا پھر مہاراج دی ایک پنکتی جپ ہین تپ ہی کل کرم نامے کے سوامی تے ترے دیکھیا گیا جب تو ہینے تب تو ہینے ذات پات تو ہینے دھن سمپدا تو ہینے مان مریادہ تو ہینے ہیں پر جد شرن دے دلے جہ دے ہے پربو اسی تیری شرن اور سڑے کل کچھ بھی نہیں تیری شرن پہن تو علاوہ سڑے کل کچھ نہیں نہ جب نہ تپ نہ سیل نہ سنجم نہ گیان نہ وگیان نہ سیوا نہ سمرن کچھ بھی نہیں ایک ہی ਤੇਰੀ ਸ਼ਰਣੀ ਤੇਰੇ ਕਦਮਾਂ ਵਿੱਚ ਬਸ ਕਦਮਾਂ ਵਿੱਚ ਪੈਂਦੇ ਆਂ ਸ਼ਰਣੀ ਪੈਂਦੇ ਆਂ ਝੋਲੀ ਜਪ ਨਾਲ ਵੀ ਭਰ ਜਾਂਦੀ ਏ ਆਨੰਦ ਨਾਲ ਵੀ ਭਰ ਜਾਂਦੀ ਏ ਰਸ ਨਾਲ ਵੀ ਭਰ ਜਾਂਦੀ ਏ ਇਸ ਵਾਸਤੇ ਗੁਰੂ ਘਰ ਦੇ ਵਿੱਚ ਤੇ ਮੱਥਾ ਟੇਕਣਾ અત્યੰਤ ਲਾਜ਼ਮੀ ਕੀਰਤਨ ਸੁਣਨਾ ਬਾਦ ਵਿੱਚ ਕਥਾ ਸੁਣਨੀ ਬਾਦ ਵਿੱਚ ਸੇਵਾ ਕਰਨੀ ਬਾਦ ਵਿੱਚ ਦਾਨ ਪੁੰਨ ਕਰਨਾ ਬਾਦ ਵਿੱਚ ਮਹਾਵਾਗ ਸੁਣਨਾ ਬਾਦ ਵਿੱਚ ਕੁਝ ਵੀ ਆਕੇ ਕਰਮ ਕਰਨਾ ਹੈ ਬਾਦ ਵਿੱਚ ਪਹਿਲੇ ਤੇ ਤੂੰ ਸ਼ਰਣੀ ਪੈ ਪਹਿਲੇ ਤੇ ਤੂੰ ਆਪਣਾ ਮਸਤਕ ਕਦਮਾਂ ਤੇ ਰੱਖ ਫਿਰ ਕਰ ਜਪ ਸ਼ੁਰੂਆਤ ਹੋਵੇਗੀ ਸ਼ਰਨ ਤੋਂ ਲੇਕਿਨ ਜਪ ਹੈ ਤਪ ਹੈ ਸੀਲ ਹੈ ਸੰਜਮ ਇਹ ਸਭ ਕੁਝ ਕਰ ਰਿਹਾ ਹੈ ਸ਼ਰਨੀ ਨਹੀਂ ਸਭ ਕੁਝ ਗਵਾ ਬੈਠੇਗਾ ਔਰ ਐਸੇ ਮਨੁੱਖ ਦੇ ਅੰਦਰ ਬਰਾਬਰੀ ਦੀ ਭਾਵਨਾ ਪੈਦਾ ਹੋ ਜਾਂਦੀ ਹੈ ਤੇ ਜੈਸੇ ਬਰਾਬਰੀ ਦੀ ਭਾਵਨਾ ਪੈਦਾ ਹੋਈ ਛੋਟਾ ਹੋ ਕੇ ਰਹਿ ਜਾਂਦਾ ਹੈ ਇਸ ਵਾਸਤੇ ਸਤਗੁਰਾਂ ਨੇ ਇਹ ਜਿਹੜੀ ਨਿਯਮਾਵਲੀ ਬਣਾਈ ਹੈ ਵੀ ਪਹਿਲੇ ਤੂੰ ਸਰ ਨਹੀਂ ਪੈ باقی گلا ساری دیا ساریا بعد تو گرو ارجن دیو جی نے صاف فرمان کر دیتا ہے hey, پربھو سیل سنجم تے میرے کول نہیں جپ تپ میرے کول نہیں پر کہو نانک ہم نیچ کرما سرن پرے کی راکو سرم سا کہ خسمے کرے برابری غیرت اندر پائے وجو گوائے اگلا ਮੋਹੇ ਮੋ ਪਾਣਾ ਖਾਏ ਜਿਸ ਦਾ ਦਿੱਤਾ ਖਾਵਣਾ ਤਿਸ ਕਈਏ ਸਾਵਾਸ ਜਿਸ ਮਾਲਕ ਦਾ ਦਿੱਤਾ ਹੈ ਰਿਜਕ ਅਸੀਂ ਖਾਉਂਦੇ ਹਾਂ ਉਸ ਦੀ ਤੇ ਵਡਿਆਈ ਕਰਨੀ ਹੀ ਬਣਦੀ ਹੈ ਬਰਾਬਰੀ ਕਰਨੀ ਨਹੀਂ ਰਿਜਕ ਸਾਡੇ ਕੋਲ ਉਸ ਦਾ ਪਵਨ ਉਸੇ ਤੋਂ ਆ ਰਹੀ ਹੈ ਪਾਣੀ ਉਸੇ ਤੋਂ ਆ ਰਿਹਾ ਹੈ ਸੂਰਜ ਦੀ ਰੋਸ਼ਨੀ ਉਸੇ ਤੋਂ ਆ ਰਹੀ ਹੈ ਔਰ ਅੰਨ-ਧਨ ਉਸ ਦੀ ਸ਼ਕਤੀ ਨਾਲ ਪੈਦਾ ਹੋ ਰਿਹਾ ਹੈ ਸਾਡੀ ਝੋਲੀ ਦੇ ਜੋ ਹੈ ਪਹਿਰੇ ਹੈ ਇਸ ਵਾਸਤੇ ਜਿੱਥੋਂ ਇਹ ਰਿਜ਼ਕ ਆ ਰਿਹਾ ਹੈ ਸਾਡਾ ਤੇ ਕਮ ਹੈ ਉਸ ਦੀ ਵਡਿਆਈ ਕਰਨੇ ਉਸ ਦੀ ਬਰਾਬਰੀ ਕਰਨੀ ਨਹੀਂ ਨਾਮਿਕ ਹੁਕਮ ਨਾ ਚੱਲ ਲਈ ਨਾਲ ਖਸਮ ਚਲੇ ਅਰਦਾਸ ਉਸ ਪਰਮਾਤਮਾ ਦੇ ਅੱਗੋਂ ਹੁਕਮ ਨਹੀਂ ਚਲੇਗਾ ਅਰਦਾਸ ਚਲੇਗੀ ਇਸ ਵਾਸਤੇ ਗੁਰੂ ਘਰ ਦੇ ਚ ਕਿਤਨਾ ਵੀ ਜਪ ਤਪ ਕਰੀਏ ਕਿਤਨਾ ਵੀ ਕਥਾ ਕੀਰਤਨ ਸੁਣੀਏ ਜੋ ਕੁਝ ਵੀ ਕਰਾਈਏ ਅਰਦਾਸ ਕਰਨੀ ਲਾਜ਼ਮੀ ਹੈ ਜੋਧੜੀ ਕਰਨੀ ਲਾਜ਼ਮੀ ਬੇਨਤੀ ਕਰਨੀ ਲਾਜ਼ਮੀ ਤੇ ਅਰਦਾਸ ਦੇ ਧੰਨਵਾਦ ਹੈ ਪ੍ਰਭੂ ਤੇਰੀ ਰਹਿਮਤ ਤੂੰ ਜਬ ਤੱਕ ਕਰਵਾਇਆ ਹੁਕਮ ਨਹੀਂ ਚਲ ਸਕਦਾ ਨਾ ਇੱਕ ਹੁਕਮ ਨਾ ਚੱਲਈ ਨਾਲ ਕਸਮ ਚਲੇ ਅਰਦਾਸ ਹੁਕਮ ਮਾਲਕ ਕਰਦਾ ਹੈ ਜੋਧੜੀ ਤੇ ਬੇਨਤੀ ਨੌਕਰ ਕਰਦਾ ਹੈ ਚਾਕਰ ਕਰਦਾ ਹੈ ਸੇਵਾ ਕਰਦਾ ਹੈ ਤੋ ਸਾਹਿਬ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਫਰਮਾਨ ਤੂੰ ਸੇਵਕ ਬਣ ਸੇਵਕ ਬਣ ਕੇ ਚਾਕਰੀ ਕਰ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਹੀ ਕੁਛ ਪੌੜੀ ਦੇ ਵਿੱਚ ਵੀ ਕਹਿ ਰਹੇ ਪੌੜੀ ਦੇ ਵਿੱਚ ਵੀ ਕਹਿ ਰਹੇ